ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਕਿਤੋਂ ਵੀ ਵੀਡੀਓ ਤੋਂ ਆਪਣਾ ਪਸ਼ੂ ਦੀ ਖਰੀਦਦਾਰੀ ਕਰਦੇ ਜੇ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ। ਸਾਡਾ ਕੰਮ ਹੈ ਜੀ ਵੀਡੀਓ ਨੂੰ ਬਣਾਉਣਾ। ਅੱਜ ਦੀ ਵਿਜ਼ਿਟ ਪਿੰਡ ਉੱਬੋਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਇਹਨੂੰ ਪੱਟੀ। ਬਾਈ ਜੋਬਨ ਦੇ ਕੋਲ ਪਹੁੰਚ ਚੁੱਕੇ ਆ ਘਰੇਲੂ ਘਰ ਦੇ ਵਿੱਚ, ਠੀਕ ਆ ਜੀ। ਤੇ ਦੋ ਹੀ ਪਸ਼ੂ ਵਿਖਾਵਾਂਗੇ ਵਹਿੜਾਂ, ਇੱਕ ਦੇਸੀ ਤੇ ਇੱਕ HF cross. And ਤੱਕ ਜਰੂਰ ਬਣੇ ਰਹੋ। ਧੰਨਵਾਦ ਸਾਰਿਆਂ ਦਾ। ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਵੀਰ ਦਾ ਫਾਇਦਾ ਜੇ ਕੋਈ ਆਪਣੀ ਖਰੀਦਦਾਰੀ ਕਰ ਸਕੇ। ਤੇ ਆਓ ਹੁਣ ਕਰੀਏ ਗੱਲਬਾਤ ਜੋਬਨ ਨਾਲ, ਪੁੱਛ ਕੇ ਅੱਜ ਦੇ ਭਾਅ ਪੱਤੇ। ਬਾਈ ਜੋਬਨ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਜੀ?
ਹਾਂਜੀ ਹਾਂਜੀ, ਠੀਕ। ਤੁਸੀਂ ਸੁਣਾਓ?
ਹੋਰ ਸੁਣਾਓ?
ਵਧੀਆ ਵੀਰ ਜੀ।
ਤੇ ਵਪਾਰ ਦਾ ਤਾਂ ਨਹੀਂ ਕਾਰੋਬਾਰ?
ਨਹੀਂ ਨਹੀਂ ਵੀਰ, ਵਪਾਰ ਤਾਂ ਨਹੀਂ, ਘਰੇਲੂ।
ਘਰ ਦਾ ਹੀ ਆ?
ਹਾਂਜੀ ਹਾਂਜੀ।
ਠੀਕ ਹੈ। ਨਾਮ ਜੋਬਨ, ਪਿੰਡ,
ਹਾਂਜੀ, ਨਾਮ ਜੋਬਨ, ਪਿੰਡ ਉਬੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
Mobile number?
98 76 8 7658872015।
ਠੀਕ ਹੈ, ਫਿਰ
7658872015।
15। ਠੀਕ ਹੈ।
ਹਾਂਜੀ ਹਾਂਜੀ।
ਤੇ ਆ ਦੋਗਲੀ ਦੇਸੀ ਤੋਂ ਕਰੀਏ ਸ਼ੁਰੂਆਤ ਹਨਾ।
ਹਾਂਜੀ ਹਾਂਜੀ ਵੀਰ ਜੀ।
ਇਹ ਉਧਰ ਹੁੰਦੀਆਂ ਐ ਸਾਹੀਵਾਲ ਜੀਆਂ ਦੇਸੀ ਆਪਣੇ ਹਰਿਆਣੇ ਵੱਲ ਹਨਾ।
ਹਾਂਜੀ ਹਾਂਜੀ ਵੀਰ ਜੀ।
ਤੇ ਕਿੰਨਾ ਦੁੱਧ ਦਾ ਕੀ ਹਿਸਾਬ ਪੈਂਦਾ?
ਹਾਂਜੀ। ਦੁੱਧ ਵੀਰ ਜੀ ਇਹਦੇ ਥੱਲੇ 10 ਕਿੱਲੋ ਹੈਗਾ, ਆਪਾਂ 9 ਕਿੱਲੋ ਵੀ ਜਿਹੜਾ ਚੋ ਲੈਣਾ ਦੋ ਟਾਈਮ।
ਦੋਵੇਂ ਟਾਈਮ ਓਕੇ ਆ? ਥਣਾ ਥੁਣਾ ਦੀ ਦੋਵੇਂ ਟਾਈਮ ਮਿਲਦੀ ਵਧੀਆ?
ਹਾਂਜੀ ਹਾਂਜੀ, ਦੋਵੇਂ ਟਾਈਮ ਓਕੇ, ਦੋਵੇਂ ਟਾਈਮ ਓਕੇ।
ਠੀਕ ਆ। ਨਿਆਣਾ ਵੰਗਾ ਪਾਈਦਾ ਤਾਂ ਨਹੀਂ?
ਵੰਗਾ ਪਾਈ ਦਾ।
ਠੀਕ ਆ। ਚੋਣ ਚਾਣ ਪੂਰੀ ਸੀਲ ਸਲਾਗ ਆ ਨਾ?
ਹਾਂਜੀ, ਚੋਣ ਚਾਣ ਪੂਰੀ ਸੀਲ।
ਸੂਆ ਦੂਸਰਾ।
ਹਾਂਜੀ, ਸੂਆ ਦੂਸਰਾ।
ਠੀਕ ਆ। ਵਾਈਟ ਜਿਵੇਂ ਨਾ ਪਹਿਲੋਂ ਸੱਜਣੋਂ ਹੁੰਦੀਆਂ ਸੀ ਉਹ ਕਲਰ ਦੇ, ਵਾਈਟ ਕਲਰ ਦੀ ਆ ਗਈ, ਦੋਗਲੀ ਜੀ ਦੇਸੀ ਆ ਗਈ ਆ। ਤੇ ਇਹ ਵੱਗਾਂ ਦੇ ਵੱਗ ਜਿਹੜਾ ਮਾਲਵੇ ਬੈਲਟ ਦੇ ਵਿੱਚ ਖਾਸ ਕਰਕੇ ਆਪਾਂ ਨੂੰ ਮਿਲਦੀਆਂ, ਤੇ ਅੱਜ ਮਾਝੇ ਦੀ ਧਰਤੀ ਪੱਟੀ ਏਰੀਏ ਚੋਂ ਵੀ ਇਹ ਮਿਲ ਚੁੱਕੀ ਆ। ਠੀਕ ਆ। ਤੇ ਸ਼ੁਰੂਆਤ ਕਰੀਏ ਇਹ ਤੋਂ ਤੇ ਖੋਲ ਕੇ ਤੁਹਾਨੂੰ ਤੋਰਾ ਤਾਰਾ ਕਰਾਈਏ ਚੈੱਕ। ਸੂਆ ਦੂਸਰਾ ਆ ਗਈ, ਨੋਟ ਕਰਿਓ। ਸਮਾਂ ਕੋਈ ਮਹੀਨਾ ਖੰਡ ਹੋ ਗਿਆ ਉਹ।
ਹਾਂਜੀ ਹਾਂਜੀ ਵੀਰ ਜੀ।
ਵੱਛਾ ਆ ਗਿਆ ਮਗਰ ਹਨਾ, ਮੇਲ ਕਾਫ।
ਹਾਂਜੀ ਵੀਰ।
ਲਓ ਜੀ, ਬੰਨ ਵਾਲੀ ਆ ਗਈ। ਬਾਕੀ ਥਣ ਮੁੱਠੀ ਵਾਲਾ ਸੱਜਣੋ, 9 ਕਿਲੋ ਕਹਿੰਦੇ ਆ ਕਿ ਚਵਾਈ ਜਿਹੜੀ ਆਂਦੀ ਪੂਰੀ ਓਕੇ ਰਿਪੋਰਟ ਆ। ਇਹਨੂੰ ਕਰ ਦੋ ਲੰਮੇ। ਤੇ ਸਿੰਗ ਜ਼ਰੂਰ ਆ, ਬੰਨ ਵਾਲੀ ਆ। ਠੀਕ ਆ। ਜਿੰਨੇ ਦੇ ਘਰੇ ਦੁੱਧ ਤੇ ਟਿਕਾਉਣੀ ਆ ਉਹਨੂੰ ਚੰਗੀ ਆ। ਲਾਇਓ। ਵਾਹ ਜੀ ਵਾਹ। ਵੈਸੇ ਪੁਰਾਣੇ ਤੌਰ ਤੇ ਇਹਨਾਂ ਨੂੰ ਨਗੌਰ ਦੇ ਵੀ ਕਹਿ ਦਿੰਦੇ ਸੀ ਗਾਈ। ਤੇ ਇਹਦੀ ਕੀਮਤ ਕਿੰਨੀ ਆ ਬਾਈ ਜੋਬਨ?
ਇਹਦਾ ਵੀਰ ਜੀ ਫਿਕਸ ਮੁੱਲ 20,000 ਰੁਪਇਆ।
20,000 ਰੁਪਈਆ ਹਨਾ।
ਹਾਂਜੀ ਹਾਂਜੀ।
ਜੈਸ ਤੇ ਨੋ 20,000 ਰੁਪਈਆ ਸਿਰਫ ਇਹਦਾ।
ਹਾਂਜੀ, ਸੀਲ ਬੜੀ ਦੇਖੋ ਭਾਵੇਂ ਹੁਣ।
ਵਾਹ ਜੀ ਵਾਹ, ਇਹ ਤੇ ਬਰਫੀ ਲਾਈ ਪਈ ਆ। ਹੈਂ, ਵੈਸੇ ਕਈ ਹੁੰਦੀਆਂ ਥੋੜੀਆਂ ਗਰਮ ਤੇ ਪੂਰੀ ਸੀਲ ਸਲਾਗ ਆ।
ਹਾਂਜੀ ਹਾਂਜੀ। ਨਹੀਂ ਨਹੀਂ ਵੀਰ ਜੀ, ਸੀਲ ਪੂਰੀ।
ਹਾਂ, ਮੁਖੜਾ ਵੀ ਕਰਿਓ ਇੱਧਰ ਨੂੰ।
ਵਾਹ ਜੀ, ਓਕੇ ਹਨਾ?
ਹਾਂਜੀ।
ਠੀਕ ਆ। ਦੂਜੇ ਨੰਬਰ ਤੇ ਆ ਗਈ HF cross.
ਹਾਂਜੀ ਹਾਂਜੀ।
ਤੇ HF ਤੇ ਜਰਸੀ ਦਾ ਅੰਗ ਦੋਵੇਂ ਕ੍ਰੋਸ ਆ ਗਈ। ਮੌਕੇ ਦਾ ਬਾਈ ਜੋਬਨ ਕਿੰਨਾ ਦੁੱਧ ਆ?
20 ਕਿਲੋ ਵੀਰ ਜੀ ਦੁੱਧ ਹੈਗਾ ਮੌਕੇ ਦਾ।
20 ਕਿਲੋ?
ਹਾਂਜੀ ਹਾਂਜੀ।
ਠੀਕ ਆ। ਤੇ ਇੱਕ ਥਾਂ ਦੀ ਤਿਲ ਆ?
ਹਾਂਜੀ ਹਾਂਜੀ, ਪਿਛਲੇ ਤਿਲ।
ਠੀਕ ਆ, ਬਾਕੀ ਤਿੰਨੇ ਸਹੀ ਆ ਹਨਾ?
ਹਾਂਜੀ, ਬਾਕੀ ਪੂਰੇ।
ਵਾਹ ਜੀ ਵਾਹ। ਲਓ ਜੀ, ਤਿੰਨੇ ਥਣਾਂ ਦੀ ਬਾਕੀ ਓਕੇ ਸੱਜਣੋ, ਇੱਕ ਥਾਂ ਦੀ ਤਿਲ ਆ, HF cross ਅੰਗ ਆ ਤੇ ਖੁੱਲ ਗਏ। ਕੱਦ ਵਜਨ ਫੁੱਲ ਵੱਡਾ ਹੈ, ਛੋਟੀ ਮੋਟੀ ਨਹੀਂ ਆ। ਲਓ ਜੀ, ਤੋਰਾ ਤਾਰਾ ਵੀ ਚੰਗਾ ਹੈ। ਲਾਇਓ, ਮੋੜ ਲਿਓ। ਪਾਈਪ ਮਿਲਕ ਮੈਨ ਸੱਜਣੋ, ਵੇਖੋ ਕਿੱਡੀ ਕਿੱਡੀ ਮੋਟੀ ਲੱਗੀ ਇਹਨੂੰ। ਤੇ ਬੱਚਾ ਨਹੀਂ ਨਾ ਹੈਗਾ ਇਹਦਾ?
ਨਹੀਂ ਨਹੀਂ ਵੀਰ ਜੀ, ਬੱਚਾ ਨਹੀਂ ਹੈਗਾ।
ਦੁੱਧ ਹੈਗਾ 20 ਕਿਲੋ ਮੌਕੇ ਤੇ, ਹਨਾ?
ਹਾਂਜੀ ਹਾਂਜੀ, ਦੁੱਧ 20 ਕਿਲੋ ਮੌਕੇ ਤੇ ਤਿਆਰ।
ਤੇ ਬੱਚਾ ਨਹੀਂ ਹੈਗਾ?
ਨਹੀਂ ਨਹੀਂ, ਬੱਚਾ ਨਹੀਂ ਹੈਗਾ।
ਠੀਕ ਆ। ਤੇ ਇਹ ਫਿਕਸ ਕਿੰਨੇ ਦੇ ਦਈਏ?
ਇਹ ਵੀਰ ਜੀ ਫਿਕਸ 40,000 ਰੁਪਏ ਦਾ।
40,000 ਦੀ ਦੇ ਦੇਣਗੇ ਹਨਾ?
ਹਾਂਜੀ ਹਾਂਜੀ, ਫਿਕਸ ਰੇਟ ਜਿਹੜਾ।
ਠੀਕ ਆ। ਲਓ ਸੱਜਣੋ,
20 ਕਿਲੋ ਦੁੱਧ, 20 ਕਿਲੋ ਦੁੱਧ ਆਪਣੇ ਘਰੋਂ ਭਾਵੇਂ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ।
ਜਿਸ ਤਰ੍ਹਾਂ ਮਰਜ਼ੀ ਕੋਈ ਆਪਣਾ ਲੀਟਰ ਲਾਵੇ, ਕੰਡਾ ਲਾਵੇ, ਤਸੱਲੀ ਕਰ ਸਕੇ ਹਨਾ।
ਹਾਂਜੀ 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 ਹਾਂਜੀ।
ਲਓ ਜੀ, ਤੇ ਸੱਜਣੋ ਏਰੀਆ ਪੱਟੀ ਤਰਨਤਾਰਨ ਦੇ ਕੋਲ ਪਿੰਡ ਖੜੀ ਆ, ਤੇ ਆਪਣੀ ਤਸੱਲੀ ਕਰ ਲਿਓ। ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ।